ਪੁਲਾਂਘ ਤੇ ਤੁਹਾਡਾ ਸਵਾਗਤ ਹੈ। ਇੱਕ ਵਾਰ ਫਿਰ ram rahim ਜਿਹੜੇ ਬਲਾਤਕਾਰ ਤੇ ਕਤਲ ਦੇ ਕੇਸ ਦੇ ਵਿੱਚ ਰੋਹਤਕ ਜ਼ਿਲ੍ਹੇ ਦੀ ਸੁਨਾਰੀਆ ਜੇਲ੍ਹ 'ਚ ਬੰਦ ਨੇ, ਉਹ ਫਿਰ ਸਿਰਸੇ ਪਹੁੰਚ ਗਏ ਨੇ। ਉਹਨਾਂ ਨੂੰ ਫਿਰ ਇੱਕ ਮਹੀਨੇ ਦੀ ਪੈਰੋਲ ਮਿਲੀ ਹੈ। ਤੇ ਦੂਜੇ ਪਾਸੇ ਥੋੜ੍ਹੇ ਦਿਨ ਪਹਿਲਾਂ ਇੱਥੇ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦਾ ਰਿਹਾਈ ਦੇ ਵਾਸਤੇ ਇਕੱਠ ਹੋ ਕੇ ਹੋਇਆ ਸੀਗਾ। ਉਦੋਂ ਪਹਿਲਾਂ ਵੀ ਬੜੀ ਦੇਰ ਦੀ ਚੱਲਦੀ ਗੱਲ ਹੈ, ਪਰ ਉਹਦੇ ਬਾਰੇ ਗੌਰਮੈਂਟ ਆਫ ਇੰਡੀਆ ਜਾਂ ਵੱਖ-ਵੱਖ ਸਰਕਾਰਾਂ ਕਦੇ ਕੋਈ ਟਾਈਮ ਕੱਢਣ ਲਈ, ਚਰਚਾ ਕਰਨ ਲਈ, ਮੀਟਿੰਗ ਦੇਣ ਲਈ ਵੀ ਤਿਆਰ ਨਹੀਂ। ਇਸ ਐਂਗਲ ਤੋਂ ਇਹ ਬਾਰ-ਬਾਰ ਮੁੱਦਾ ਉੱਠਦਾ ਜਦ ਵੀ ਪੈਰੋਲ ਦਿੱਤੀ ਜਾਂਦੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਉਠਾਉਂਦੀ ਹੈ ਤੇ ਹੋਰ ਲੋਕ ਵੀ ਜਿਹੜੇ ਉਠਾਉਂਦੇ ਨੇ ਕਿ ਇਹੋ ਜਿਹੇ ਮਾਮਲਿਆਂ ਦੇ ਵਿੱਚ ਅਲੱਗ-ਅਲੱਗ ਤਰੀਕੇ ਨਾਲ ਕਿਉਂ ਡੀਲ ਕੀਤਾ ਜਾ ਰਿਹਾ ਦੇਸ਼ ਦੇ ਵਿੱਚ। ਦੂਜਾ ਸਵਾਲ, ਡਾਕਟਰ ਭੀਮ ਰਾਓ ਅੰਬੇਦਕਰ ਦੇ ਅੰਮ੍ਰਿਤਸਰ ਦੇ ਵਿੱਚ ਲੱਗੇ ਬੁੱਤ ਨੂੰ ਨੁਕਸਾਨ ਪਹੁੰਚਾਉਣ ਦੇ ਮਾਮਲੇ ਦੇ ਵਿੱਚ ਜਿਹੜਾ ਮੁਲਜ਼ਮ ਫੜਿਆ ਹੋਇਆ ਉਹ 4 ਦਿਨ ਪੁਲਿਸ ਰਿਮਾਂਡ ਤੇ ਹੈ, ਪਰ ਸੰਤੁਸ਼ਟੀ ਨਾ ਹੋਣ ਦੇ ਮਾਮਲੇ ਦੇ ਵਿੱਚ ਅਜੇ ਵੀ ਜਿਹੜੀਆਂ ਦਲਿਤ ਆਰਗੇਨਾਈਜੇਸ਼ਨਾਂ ਨੇ ਖਾਸ ਤੌਰ ਦੇ ਉੱਤੇ, ਉਹਨਾਂ ਨੇ ਹੋਰ ਅੰਮ੍ਰਿਤਸਰ ਤੋਂ ਇਲਾਵਾ ਵੀ 4 ਸ਼ਹਿਰਾਂ 'ਚ ਬੰਦ ਦਾ ਸੱਦਾ ਦਿੱਤਾ, ਜਿਹਦੇ 'ਚ ਲੁਧਿਆਣਾ, ਮੋਗਾ, ਜਲੰਧਰ ਤੇ ਹੁਸ਼ਿਆਰਪੁਰ ਦੇ ਵਿੱਚ ਬੰਦ ਚੱਲ ਰਿਹਾ ਤੇ ਕਰਵਾਇਆ ਵੀ ਜਾ ਰਿਹਾ ਉਸ ਲੈਵਲ ਤੇ। ਤੀਜੀ ਗੱਲ, ਮਨਰੇਗਾ ਦੇ ਮਾਮਲੇ ਦੇ ਵਿੱਚ ਜਿਹੜੇ ਆਮ ਮਜ਼ਦੂਰ ਨੇ, ਸਧਾਰਨ ਰੋਜੀ ਰੋਟੀ ਦੀ ਤਲਾਸ਼ 'ਚ, ਜਿਨ੍ਹਾਂ ਨੂੰ ਫੰਡਾਮੈਂਟਲ ਰਾਈਟ ਦੇ ਤੌਰ ਤੇ 100 ਦਿਨ ਦੇ ਕੰਮ ਦੀ ਗਾਰੰਟੀ ਦਿੱਤੀ ਹੋਈ ਹੈ ਸੰਵਿਧਾਨਕ ਤੌਰ ਦੇ ਉੱਤੇ, ਉਹ ਜੇ ਕੰਮ ਨਾ ਮਿਲੇ ਜਾਂ ਸਮੇਂ ਸਿਰ ਉਹਨਾਂ ਨੂੰ ਪੈਸਾ ਨਾ ਮਿਲੇ ਕੰਮ ਦਾ, ਤੇ ਕੇਂਦਰ ਸਰਕਾਰ ਉਹ ਪੈਸਾ ਜਾਰੀ ਵੀ ਨਾ ਕਰੇ ਜਿੰਨਾ ਉਹਨਾਂ ਦਾ ਬਣਦਾ ਹੈ, ਤਾਂ ਹਾਲਤ ਕੀ ਹੋਏਗੀ? ਕਿਉਂਕਿ ਨਵਾਂ ਬਜਟ ਆਉਣ ਵਾਲਾ 1 ਤਰੀਕ ਨੂੰ, ਪੁਰਾਣਾ ਬਜਟ ਜਾ ਰਿਹਾ, ਤਾਂ ਉਹ ਜਿਹੜਾ ਪੈਂਡਿੰਗ ਪੈਸੇ ਨੇ ਉਹਨਾਂ ਦਾ ਕੀ ਬਣੂਗਾ? ਇਹ ਇੱਕ ਬੜੀ ਵੱਡੀ ਗੱਲ ਉਸ ਲੈਵਲ ਤੇ ਹੈ। ਇੱਕ ਹੋਰ ਜਿਹੜਾ ਵੱਡਾ ਮਹੱਤਵਪੂਰਨ ਮੁੱਦਾ ਇਹਨਾਂ ਦਿਨਾਂ ਵਿੱਚ ਹੋ ਗਿਆ, ਔਰ ਉਹ ਹੈ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨਾਲ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਟੈਲੀਫੋਨ ਤੇ ਗੱਲ ਹੋਈ ਹੈ। ਉਸ ਟੈਲੀਫੋਨ ਤੇ ਹੋਈ ਗੱਲ ਨੂੰ ਪ੍ਰਧਾਨ ਮੰਤਰੀ ਨੇ ਐਕਸ ਤੇ, ਜਿਹਨੂੰ ਟਵੀਟ ਕਿਹਾ ਜਾਂਦਾ ਸੀ, ਕਰਕੇ ਦੱਸਿਆ ਕਿ ਉਹ ਆਪਣੇ ਪਿਆਰੇ ਮਿੱਤਰ ਨਾਲ ਉਹਨਾਂ ਨੇ ਕਿਵੇਂ ਗੱਲ ਕੀਤੀ ਹੈ। ਪਰ ਕੁਝ ਚੀਜ਼ ਖਬਰਾਂ ਵੀ ਛਪੀਆਂ ਨੇ ਕਿ ਟਰੰਪ ਨੇ ਨਰਿੰਦਰ ਮੋਦੀ ਉਹਨਾਂ ਨੂੰ ਕੀ ਕਿਹਾ ਇਸ ਮਾਮਲੇ ਦੇ ਵਿੱਚ, ਉਹਦੇ ਤੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ram rahim ਦੀ ਰਿਹਾਈ ਦਾ ਮਾਮਲਾ। ram rahim ਨੂੰ 12 ਵਾਰ ਰਿਹਾਈ ਮਿਲ ਗਈ ਹੈ 2017 ਤੋਂ ਲੈ ਕੇ ਹੁਣ ਤੱਕ।
ਹੁਣ ਇੱਕ ਮਹੀਨੇ ਦੀ ਫਿਰ ਮਿਲ ਗਈ। ਦੁਬਾਰਾ ਉਹ ਆਪਣੇ ਜਿਹੜਾ ਮੇਨ ਹੈੱਡਕੁਆਟਰ ਹੈ ਸਰਸਾ, ਸਿਰਸੇ ਦੇ ਵਿੱਚ ਪਹੁੰਚ ਗਏ। ਸਵੇਰੇ ਹੀ 6:30 ਵਜੇ ਕਹਿੰਦੇ ਜੇਲ੍ਹ ਤੋਂ ਬਾਹਰ ਆ ਗਏ ਸੀ ਉਹ ਤੇ ਸਿਰਸੇ ਦੇ ਵਿੱਚ ਪਹੁੰਚ ਗਏ। ਉਹਨਾਂ ਨੇ ਆ ਕੇ ਹਾਲਾਂਕਿ ਗੱਲ ਕੀਤੀ ਹੈ ਵੀ ਮੇਰੇ ਜਿਹੜੇ ਸ਼ਰਧਾਲੂ ਨੇ, ਪ੍ਰਸ਼ੰਸਕ ਨੇ, ਡੇਰੇ ਦੇ ਵਿੱਚ ਆਉਣ ਵਾਲੇ ਨੇ, ਉਹ ਨਾ ਆਉਣ, ਇੱਥੋਂ ਹੀ ਦਰਸ਼ਨ ਕਰਿਆ ਕਰਾਂਗੇ। ਪਰ ਸਵਾਲ ਇਹਦੇ ਪਿੱਛੇ ਕੀ ਹੈ? ਜਦ ਵੀ ਕਦੇ ਕੇਂਦਰ ਦੇ ਵਿੱਚ ਕਿਸੇ ਇਹਨਾਂ ਉੱਤਰੀ ਭਾਰਤ ਦੇ ਸੂਬਿਆਂ ਦੇ ਵਿੱਚ ਕਿਤੇ ਵੀ ਵੋਟਾਂ ਪੈਂਦੀਆਂ ਨੇ, ਸਰਕਾਰ ਹੁੰਦੀ ਹੈ, ਤਾਂ ram rahim ਦੀ ਪੈਰੋਲ ਵੱਟ ਤੇ ਪਈ ਹੁੰਦੀ ਹੈ। ਇਹ ਬਹੁਤ ਲੋਕ ਡੰਕੇ ਦੀ ਚੋਟ ਤੇ ਬਾਹਰ ਸ਼ਰਤਾਂ ਲਾਉਣ ਨੂੰ ਤਿਆਰ ਹੁੰਦੇ ਨੇ ਵੀ ਲੈ ਵੀ ਪੈਰੋਲ ਪੱਕੀ ਹੈ। ਤੇ ਹੁਣ ਵੀ ਦਿੱਲੀ ਦੀ ਇਲੈਕਸ਼ਨ ਹੋ ਰਹੀ ਹੈ, ਇਹਨੂੰ ਉਹਦੇ ਨਾਲ ਜੋੜ ਕੇ ਦੇਖਿਆ ਜਾ ਰਿਹਾ ਹੈ। ਇਦੋਂ ਪਹਿਲਾਂ ਅਕਤੂਬਰ ਦੇ ਵਿੱਚ ਵੀ ਪੈਰੋਲ ਮਿਲੀ ਸੀ ਤੇ ਉਸ ਤੋਂ ਪਹਿਲਾਂ ਵੀ ਵੱਖ-ਵੱਖ ਸਮੇਂ ਜਿੰਨੀਆਂ ਵੀ ਚੋਣਾਂ, ਇਹਦੇ ਨਾਲ ਜੋੜ ਕੇ ਦੇਖੋ ਕਿ ਜਦੋਂ ਕਿਤੇ ਚੋਣਾਂ ਹੋਣਗੀਆਂ, ਚੋਣ ਹਰਿਆਣੇ ਦੀ ਹੋਵੇ, ਚੋਣ ਪਾਰਲੀਮੈਂਟ ਦੀ ਹੋਵੇ, ਚੋਣ ਪੰਜਾਬ ਦੇ ਵਿੱਚ ਹੋਵੇ ਤੇ ਚੋਣ ਇਸੇ ਤਰੀਕੇ ਦੇ ਨਾਲ ਕਿਤੇ ਵੀ ਹੋਰ ਨੇੜਲੀ ਸਟੇਟ 'ਚ ਹੋਵੇ ਜਾਂ ਦਿੱਲੀ 'ਚ ਜਿਵੇਂ ਹੋ ਰਹੀ ਹੈ, ਤਾਂ ਉਹ ਬਾਹਰ ਲਿਆਂਦਾ ਜਾਂਦਾ। ਕਿਉਂ? ਕਿਉਂਕਿ ਇਹ ਡੇਰਾ ਜਿਹੜਾ ਡੇਰਾ ਮੁਖੀ ਸਿਆਸਤ ਦੇ ਵਿੱਚ ਸਿੱਧੇ ਤੌਰ ਤੇ ਦਿਲਚਸਪੀ ਰੱਖਣ ਲਈ ਜਾਣਿਆ ਜਾਂਦਾ ਹੈ। ਇਹ ਤੋਂ ਪਹਿਲਾਂ ਜਿਹੜਾ ਬੜਾ ਵੱਡਾ ਪੰਗਾ ਚੱਲ ਰਿਹਾ ਇੱਥੇ, ਉਹ ਪੰਗਾ ਇਸੇ ਗੱਲ ਕਰਕੇ ਚੱਲ ਰਿਹਾ ਕਿਉਂਕਿ ਡੇਰੇ ਨੇ ਇੱਕ ਪੋਲੀਟੀਕਲ ਅਫੇਅਰਜ਼ ਕਮੇਟੀ ਵੀ ਬਣਾਈ ਹੋਈ ਸੀ। ਪੰਜਾਬ, ਹਰਿਆਣੇ ਤੇ ਇਹਨਾਂ ਸਟੇਟਾਂ ਦੇ ਬਹੁਤ ਸਾਰੇ ਆਗੂ, ਲਗਭਗ ਸਾਰੀਆਂ ਪਾਰਟੀਆਂ ਦੇ ਆਗੂ, ਉਹਨਾਂ ਦਾ ਵੱਡਾ ਹਿੱਸਾ ਡੇਰੇ ਦੇ ਵਿੱਚ ਨਤਮਸਤਕ ਹੋ ਕੇ ram rahim ਦੇ ਸਾਹਮਣੇ ਵੋਟ ਮੰਗਦੇ ਦਿਖਾਈ ਦਿੰਦੇ ਰਹੇ ਨੇ ਲਗਾਤਾਰ। ਔਰ ਉਹ ਵੋਟ ਲੈ ਕੇ ਇਹ ਜਿਹੜੇ ਪ੍ਰਭਾਵ ਨੂੰ ਵਰਤ ਕੇ ਆਪਣੀ ਕੁਰਸੀ ਤੱਕ ਪਹੁੰਚਣ ਦਾ ਜਿਹੜਾ ਮਾਮਲਾ ਹੈ, ਇਹ ਬਹੁਤ ਵੱਡਾ ਹੋ ਗਿਆ। ਪੰਜਾਬ 'ਚ ਤਾਂ ਇਹ ਬਹੁਤ ਵੱਡਾ ਮਾਮਲਾ ਬਣਿਆ ਹੀ ਹੋਇਆ, ਖਾਸ ਤੌਰ ਤੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੋਂ ਲੈ ਕੇ ਹੁਣ ਤੱਕ ਤਾਂ ਉਹ ਮੁਕੱਦਮੇ ਹਜੇ ਮਤਲਬ ਟ੍ਰਾਇਲ ਚੱਲ ਰਹੇ ਨੇ ਤੇ ਉਹਦੇ 'ਚ ਕੀ ਹੋਏਗਾ ਕੀ ਨਹੀਂ, ਉਦੋਂ ਬਾਅਦ ਦੀ ਗੱਲ ਹੈ, ਪਰ ਇਹ ਬਹੁਤ ਸੀਰੀਅਸ ਮੁੱਦੇ ਦੇ ਤੌਰ ਤੇ ਹੈ। ਪੈਰੋਲ ਕਿਸੇ ਨੂੰ ਮਿਲਣਾ ਜੇ ਕਾਨੂੰਨ ਦੇ ਮੁਤਾਬਕ ਹੈ, ਕੋਈ ਗਲਤ ਗੱਲ ਨਹੀਂ, ਕੋਈ ਮਾੜੀ ਗੱਲ ਨਹੀਂ ਹੁੰਦੀ। ਪਰ ਪੈਰੋਲ ਜੇ ਪਿਕ ਐਂਡ ਚੂਜ਼ ਕਰਕੇ ਦਿੱਤੀ ਜਾਵੇ ਤਾਂ ਬਾਕੀ ਜਿਹੜੇ ਲੋਕ ਨੇ ਜਿਨ੍ਹਾਂ ਨੂੰ ਨਹੀਂ ਮਿਲਦੀ, ਜਿਹੜੇ ਸਧਾਰਨ ਬੰਦੇ ਖੱਪ ਜਾਂਦੇ ਨੇ ਅਦਾਲਤਾਂ ਤੇ ਡਿਪਟੀ ਕਮਿਸ਼ਨਰਾਂ ਤੋਂ ਸਰਟੀਫਿਕੇਟ ਲੈਂਦੇ ਹੀ, ਉਹ ਕੀ ਕਰਨਗੇ, ਕਿੱਧਰ ਜਾਣਗੇ? ਨਾਲੇ ਕ੍ਰਾਈਮ ਕਿਹੋ ਜਿਹਾ ਕੀਤਾ, ਇਹ ਵੀ ਇੱਕ ਮਾਅਨੇ ਰੱਖਦੀ ਚੀਜ਼ ਹੈ। ਕਿਹਾ ਜਾਂਦਾ ਕਿ ਹਰ ਗੱਲ ਤੇ ਇਹ ਲਿਖਿਆ ਜਾਂਦਾ ਵੀ ਜੇਲ੍ਹ ਦੇ ਅੰਦਰ ਇਹ ਬੰਦੇ ਦਾ ਕਰੈਕਟਰ ਗੁੱਡ ਹੈ ਕਿ ਕਿਹੋ ਜਿਹਾ। ਕਿਸੇ ਵੀ ਜੇਲ੍ਹ ਦੇ ਵਿੱਚ ਜਿੰਨੇ ਵੀ ਮਿਲੀਟੈਂਟ ਮੂਵਮੈਂਟ ਦੇ ਵਿੱਚ ਜਿਹਨੂੰ ਬੰਦੀ ਸਿੱਖ ਕਹਿੰਦੇ ਨੇ, ਈਵਨ ਬੇਅੰਤ ਸਿੰਘ ਕਤਲ ਕੇਸ ਦੇ ਵਿੱਚ ਰਾਜੋਆਣਾ ਜਿਹੜੇ ਨੇ ਉਹ ਅੰਦਰ ਬੰਦ ਨੇ ਫਾਂਸੀ ਦੇ ਮਾਮਲੇ 'ਚ, ਜਿਨ੍ਹਾਂ ਦੀ ਅਜੇ ਕਮਿਊਟ ਵੀ ਨਹੀਂ ਹੋ ਰਹੀ ਤੇ ਨਾ ਉਧਰ ਲਾਈ ਜਾ ਰਹੀ ਹੈ ਨਾ ਉਧਰ ਲਾਈ ਜਾ ਰਹੀ ਹੈ। ਇਹ ਸਾਰੇ ਮਾਮਲੇ ਦੇ ਵਿੱਚ ਕੀ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਕੀ ਕ੍ਰਾਈਮ ਕੀਤਾ ਹੋਰ ਬੰਦਿਆਂ ਨੇ? ਜੇ ਉਹਨਾਂ ਦੀ ਪੈਰੋਲ ਐਡੇ ਐਡੇ ਮੋਰਚਿਆਂ ਤੋਂ ਬਾਅਦ ਮਾੜੀ ਮੋਟੀ ਮਿਲਣ ਲੱਗੀ ਹੈ ਤੇ ਪਹਿਲਾਂ ਨਹੀਂ ਵੀ ਮਿਲਦੀ ਸੀ ਬਿਲਕੁਲ ਹੀ। ਕੀ ਕਾਨੂੰਨ ਇਸ ਤਰੀਕੇ ਨਾਲ ਨਹੀਂ ਵਰਤਿਆ ਜਾਂਦਾ ਕਿ ਜਿਹੜੇ ਬੰਦੇ ਬਿਲਕਿਸ ਬਾਨੋ ਦੇ ਰੇਪ ਤੇ ਉਹਦੇ ਪਰਿਵਾਰਕ ਮੈਂਬਰਾਂ ਦੇ ਕਤਲ ਲਈ ਜ਼ਿੰਮੇਵਾਰ ਸੀ, ਤੁਸੀਂ ਕਾਨੂੰਨ ਉਹਦੇ ਤੇ ਲਾਗੂ ਕਰਤਾ ਜੀ ਇੰਨੇ ਸਮੇਂ 'ਚ ਜੇਲ੍ਹ 'ਚ ਠੀਕ ਹੈ ਇਹਨਾਂ ਦਾ ਰਵਾਇਤ, ਠੀਕ ਹੈ, ਬਾਹਰ ਰੌਲਾ ਪਿਆ, ਮੁੜ ਕੇ ਦੁਬਾਰਾ ਉਹਨਾਂ ਨੂੰ ਅਦਾਲਤ ਨੇ ਸੰਮਣ ਕਰਨਾ ਪਿਆ, ਆ ਗਏ, ਪਰ ਸਰਕਾਰਾਂ ਨੇ ਤਾਂ ਕਰਤਾ ਸੀ ਨਾ। ਤੇ ਉਹਦੇ ਮੁਕਾਬਲੇ ਦੂਸਰੇ ਜਿਹੜੇ ਲੋਕ ਨੇ, ਜਦੋਂ ਇਹ ਗੱਲ ਕਰਦੇ ਨੇ, ਪ੍ਰੋਫੈਸਰ ਦਵਿੰਦਰਪਾਲ ਭੁੱਲਰ ਦੀ ਕਰਦੇ ਨੇ, ਕਦੇ ਕੁਛ ਕਰਦੇ ਨੇ, ਬਿਮਾਰੀ ਦੇ ਕਾਰਨ ਵੀ ਕਰਦੇ ਨੇ, ਤਾਂ ਕੋਈ ਨਾ ਕੋਈ ਅੜਚਣ ਲੱਗ ਜਾਂਦੀ ਹੈ। ਕੀ ਸਰਕਾਰਾਂ ਇਸ ਖਿੱਤੇ ਦੇ ਵਿੱਚ ਇੱਕ ਪੀਸਫੁਲ ਭਾਈਚਾਰਕ ਮਾਹੌਲ ਕਾਇਮ ਰਹੇ ਤੇ ਬਣਿਆ ਰਹੇ, ਉਹਦੇ ਲਈ ਉਹਨੂੰ ਕੁਝ ਨਹੀਂ ਸਮਝਦੀਆਂ? ਬਾਰ-ਬਾਰ ਜੇ ਇੱਕ ਵੱਡੀ ਧਿਰ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੈ ਕੇ ਕਹਿੰਦੀ ਹੈ ਕਿ ਇਹ ਪੈਰੋਲ ਉਹਨਾਂ ਨੂੰ ਇੱਕ ਲੈਵਲ ਤੇ ਤਕਲੀਫ ਦਿੰਦਾ, ਕਿਉਂਕਿ ਉਹਨਾਂ ਦੇ ਬੰਦੇ ਛੱਡੇ ਨਹੀਂ ਜਾ ਰਹੇ ਤੇ ਉਹਨਾਂ ਨੂੰ ਇਹਨਾਂ ਨੂੰ ਛੱਡਿਆ ਜਾ ਰਿਹਾ, ਜਿਹਨੂੰ ਇੱਕ ਹੱਦ ਤੱਕ ਮੁਲਜ਼ਮ ਤਾਂ ਮੰਨਦੇ ਨੇ, ਜਿੰਨਾ ਚਿਰ ਅਦਾਲਤ ਦੇ ਵਿੱਚ ਸਜ਼ਾ ਨਹੀਂ ਹੁੰਦੀ ਓਨਾ ਚਿਰ ਮੁਲਜ਼ਮ ਹੀ ਰਹਿੰਦਾ, ਮੁਜਰਮ ਨਹੀਂ ਬਣਦਾ। ਪਰ ਜਦੋਂ ਡਾਊਟ ਹੁੰਦਾ ਕਿ ਇਹ ਸਾਡੇ ਇਹ ਖਰਾਬ ਕਰਨ ਵਾਲੇ ਲੋਕ ਨੇ, ਤਾਂ ਇੱਕ ਟੈਨਸ਼ਨ ਬਣੀ ਰਹਿੰਦੀ ਹੈ। ਇਹਨਾਂ ਗੱਲਾਂ ਨੂੰ ਕਿਉਂ ਸਿਆਸੀ ਰੰਗਤ ਦੇ ਕੇ, ਸਿਆਸੀ ਵੀ ਨਹੀਂ ਵੈਸੇ ਰੰਗਤ ਹੁੰਦੀ, ਆਪੋ ਆਪਣੀ ਪਾਰਟੀ ਆਪੋ ਆਪਣੇ ਧੱਕੇ ਨਾਲ ਇੱਕ ਮਤਲਬ ਸੱਤਾ ਤੇ ਕਬਜ਼ੇ ਦਾ ਇੱਕ ਆਧਾਰ ਬਣਾ ਕੇ ਜਿਹੜਾ ਕੀਤਾ ਜਾ ਰਿਹਾ। ਵੈਸੇ ਕਿਹਾ ਜਾਂਦਾ ਕਿ ਇਹ ਨਾ ਦੇਸ਼ ਦੇ ਹਿੱਤ 'ਚ ਹੈ, ਨਾ ਕਿਸੇ ਹੋਰ ਸੂਬੇ ਦੇ ਹਿੱਤ 'ਚ ਹੈ, ਨਾ ਇਹ ਓਵਰਆਲ ਇਹ ਵਿਕਾਸ ਜਾਂ ਬਾਕੀ ਦੇ ਜਿਹੜੀਆਂ ਗੱਲਾਂ ਕੀਤੀਆਂ ਜਾਂਦੀਆਂ ਨੇ ਉਹਨਾਂ ਦੇ ਨਾਲ ਮੈਚ ਕਰਦਾ। ਕਾਨੂੰਨ ਦਾ ਰਾਜ ਉਹ ਹੁੰਦਾ ਜਿਹੜਾ ਸਭ ਨੂੰ ਇੱਕੋ ਨਜ਼ਰ ਨਾਲ ਦੇਖੇ, ਜਿਹੜਾ ਸਭ ਨੂੰ ਜੇ ਸਹੂਲਤ ਕਾਨੂੰਨ ਦੀ ਹੈ ਦੇਵੇ, ਜੇ ਨਹੀਂ ਹੈ ਤਾਂ ਨਾ ਦੇਵੇ। ਪਰ ਜਿਹੜਾ ਇਹ ਇੱਕੋ ਕਰਕੇ ਖਾਸ ਤੌਰ ਦੇ ਉੱਤੇ ਬਹੁਤ ਔਖੇ ਐਡੇ ਪੱਧਰ ਤੇ ਬੰਦਿਆਂ ਨੂੰ ਸਜ਼ਾ ਹੁੰਦੀ ਹੈ, ਸਜ਼ਾ ਕਿਸੇ ਤਰੀਕੇ 20 ਸਾਲ ਦੀ ਮਿਲ ਗਈ ਤੇ ਉਹ ਸਜ਼ਾ ਵੀ ਜੇ ਉਹ ਬਹੁਤ ਮਹੀਨੇ ਬਾਹਰ ਇਸੇ ਤਰੀਕੇ ਨਾਲ ਕੱਢੇ ਜਾਂਦੇ ਨੇ ਤਾਂ ਉਹ ਸਜ਼ਾ ਦਾ ਮਤਲਬ ਵੀ ਕੀ ਹੈ? ਬਾਹਰ ਆ ਕੇ ਵੀ ਬਹੁਤ ਵੱਡੇ ਵੱਡੇ ਲੀਡਰ ਉਹਦੇ 'ਚ ਜਾਂਦੇ ਨੇ ਜਿਹੜੇ ਉਪਦੇਸ਼ ਦਿੰਦਾ ਬਾਹਰ ਜਾ ਕੇ। ਇੱਕ ਰੇਪਿਸਟ ਤੇ ਇੱਕ ਮਰਡਰਰ ਬੰਦਾ ਜਿਹੜਾ ਜੇ ਉਪਦੇਸ਼ ਦਿੰਦਾ ਤਾਂ ਮੋਰਲ ਅਥਾਰਟੀ ਕੀ ਹੁੰਦੀ ਹੈ ਉਪਦੇਸ਼ਾਂ ਦੇ ਵਿੱਚ ਆਪਸ ਦੇ ਵਿੱਚ, ਇਹਨਾਂ ਚੀਜ਼ਾਂ ਨੂੰ ਵੀ ਦੇਖਣਾ ਚਾਹੀਦਾ। ਔਰ ਇਹ ਚੀਜ਼ ਸਮਾਜ ਦੇ ਪੱਧਰ ਨੂੰ ਵੀ ਪ੍ਰਗਟਾਉਂਦੇ ਨੇ, ਜਿੱਥੇ ਕਾਨੂੰਨ ਔਰ ਸਰਕਾਰਾਂ ਦੀ ਨੀਅਤ ਨੂੰ ਦੱਸਦੇ ਨੇ। ਦੂਸਰੀ ਗੱਲ, ਡਾਕਟਰ ਅੰਬੇਦਕਰ ਉਹਨਾਂ ਦੇ ਜਿਹੜੇ ਬੁੱਤ ਦੇ ਨਾਲ ਛੇੜਛਾੜ ਜਾਂ ਬੁੱਤ ਨੂੰ ਢਾਹੁਣ ਦੀ ਜਾਂ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ।
26 ਜਨਵਰੀ ਨੂੰ ਸੰਵਿਧਾਨ ਵਾਲੇ ਦਿਨ, ਸੰਵਿਧਾਨ ਵਾਲੇ ਦਿਨ, ਇਹਦਾ ਮਤਲਬ ਇਹ ਆਮ ਚਰਚਾ ਹੈ ਕਿ ਇਹੋ ਜਿਹਾ ਦਿਨ ਚੁਣਨਾ ਤੇ ਇਹੋ ਜਿਹਾ ਸ਼ਹਿਰ ਚੁਣਨਾ, ਇਹੋ ਜਿਹੇ ਮਾਹੌਲ ਦੇ ਵਿੱਚ ਜਾ ਕੇ ਗੱਲ ਕਰਨੀ, ਇਹ ਬਿਨਾਂ ਡਿਜ਼ਾਈਨ ਤੋਂ ਲੱਗਦਾ ਨਹੀਂ ਹੈ ਕਿ ਇਹ ਕਾਫੀ ਕੋਈ ਨਾ ਕੋਈ ਸੋਚੀ ਸਮਝੀ ਗੱਲ ਹੈ। ਉਹ ਗੱਲ ਵੀ ਭਾਈਚਾਰਕ ਸਾਂਝ ਨੂੰ ਲਾਂਬੂ ਲਾਉਣ ਵਾਲੀ ਉਹ ਲੱਗਦੀ ਹੁੰਦੀ ਹੈ, ਜੇ ਉਹਦੇ ਬੈਕਗ੍ਰਾਉਂਡ ਦੇ ਵਿੱਚ ਕੁਝ ਇਹੋ ਜਿਹੀਆਂ ਫੋਰਸਜ ਹੋਣ ਜਿਹੜੀਆਂ ਕਹਿਣ ਕਿ ਦਲਿਤ ਵਰਸਜ ਕੋਈ ਹੋਰ ਕਮਿਊਨਿਟੀ ਬਣ ਜੇ, ਦਲਿਤ ਵਰਸਜ ਸਿੱਖ ਬਣ ਜੇ, ਦਲਿਤ ਵਰਸਜ ਜਾਟ ਬਣ ਜੇ, ਕੁਝ ਵੀ ਬਣ ਜੇ, ਜਿਹੜੀਆਂ ਇਹ ਕੰਟਰਾਡਿਕਸ਼ਨਾਂ ਖੜੀਆਂ ਕਰਨ ਦੀ ਗੱਲ ਹੁੰਦੀ ਹੈ। ਬਿਨਾਂ ਸ਼ੱਕ ਇਹ ਕਮਿਊਨਿਟੀ ਪੂਰੀ ਤਰ੍ਹਾਂ ਆਹਤ ਹੈ। ਉਹਨੇ ਅੰਮ੍ਰਿਤਸਰ ਦੇ ਵਿੱਚ ਵੀ ਬੰਦ ਦਾ ਸੱਦਾ ਦਿੱਤਾ ਸੀ ਕੱਲ੍ਹ, ਤੇ ਅੱਜ ਤਿੰਨ ਸ਼ਹਿਰਾਂ ਦੇ ਵਿੱਚ, ਚਾਰ ਸ਼ਹਿਰਾਂ 'ਚ ਹੋਰ, ਜਿਹਦੇ 'ਚ ਲੁਧਿਆਣਾ, ਮੋਗਾ, ਜਲੰਧਰ ਤੇ ਹੁਸ਼ਿਆਰਪੁਰ ਨੇ, ਜਿੱਥੇ ਦਲਿਤ ਮੂਵਮੈਂਟ ਕਾਫੀ ਇੱਕ ਸ਼ਕਤੀਸ਼ਾਲੀ ਰੂਪ ਦੇ ਵਿੱਚ ਬਾਰ-ਬਾਰ ਉੱਭਰਦੀ ਹੈ ਕਿਸੇ ਨਾ ਕਿਸੇ ਰੂਪ ਦੇ ਵਿੱਚ, ਤੇ ਉੱਥੇ ਉਹ ਆਪਣੇ ਜਿਹੜੇ ਰੋਸ ਦਾ ਪ੍ਰਗਟਾਵਾ ਕਰ ਰਹੇ ਨੇ। ਹਾਲਾਂਕਿ ਇੱਕੋ ਬੰਦਾ ਮੰਨਿਆ ਜਾਂਦਾ, ਪਰ ਇੱਕੋ ਬੰਦਾ ਆਪਣੇ ਢੰਗ ਨਾਲ ਹੀ ਕਿਉਂ ਆਇਆ, ਕੀ ਨਹੀਂ, ਅਜੇ ਇਹਦਾ ਜਿੰਨਾ ਚਿਰ ਪੂਰੀ ਤਫਤੀਸ਼ ਸਾਹਮਣੇ ਨਹੀਂ ਆਉਂਦੀ, ਪਤਾ ਨਹੀਂ ਲੱਗ ਸਕਦਾ। ਔਰ ਪਰ ਜਿਹੜੀਆਂ ਉਹਦੇ ਆਲੇ ਦੁਆਲੇ ਬੁਣੀਆਂ ਜਾ ਰਹੀਆਂ ਗੱਲਾਂ ਨੇ ਜਾਂ ਆਲੇ ਦੁਆਲੇ ਤੋਂ ਨਿਕਲ ਰਹੀਆਂ ਗੱਲਾਂ ਨੇ ਕਿ ਇਹੋ ਜਿਹੀਆਂ ਚੀਜ਼ਾਂ ਸਾਡੇ ਦੇਸ਼ ਦੇ ਵਿੱਚ, ਸਾਡੇ ਇਲਾਕਿਆਂ ਦੇ ਵਿੱਚ ਬਾਰ-ਬਾਰ ਸਮਾਜ 'ਚ ਫੁੱਟ ਪਾਉਣ ਦਾ ਜਿਹੜਾ ਇੱਕ ਜਰੀਆ ਆਪੋ ਆਪਣੀ ਸਿਆਸਤ ਦੇ ਲਈ ਉਹ ਲਗਾਤਾਰ ਹੁੰਦਾ ਆ ਰਿਹਾ, ਉਹਨਾਂ ਨੂੰ ਸਮਝਣਾ ਬੇਹੱਦ ਜ਼ਰੂਰੀ ਹੈ। ਇੱਕ ਇਹ ਗੱਲ ਵੀ ਸਮਝਣੀ ਬੜੀ ਜ਼ਰੂਰੀ ਹੈ ਕਿ ਜਿਹੜੇ ਵੱਡੇ ਬੰਦੇ ਨੇ ਜਿਨ੍ਹਾਂ ਨੇ ਸਮਾਜ 'ਚ ਰੋਲ ਪਲੇ ਕੀਤਾ, ਉਹ ਕੇਵਲ ਤੇ ਕੇਵਲ ਉਹਨਾਂ ਧਰਮਾਂ ਦੇ, ਉਹਨਾਂ ਜਾਤਾਂ ਦੇ, ਉਹਨਾਂ ਏਰੀਆ ਦੇ, ਉਹਨਾਂ ਇੱਕ ਸੀਮਾ ਤੱਕ ਕਿਉਂ ਕਾਊਂਟ ਦਿੰਦੇ ਹਾਂ ਅਸੀਂ ਉਹਨਾਂ ਨੂੰ? ਡਾਕਟਰ ਅੰਬੇਦਕਰ ਦਾ ਰੋਲ ਪੂਰੇ ਦੇਸ਼ ਦੇ ਲਈ ਹੈ, ਦੁਨੀਆ ਦੇ ਲਈ ਹੈ, ਲਤਾੜੇ ਲੋਕਾਂ ਦੇ ਲਈ ਹੈ, ਤਾਂ ਉਹ ਸਾਰੇ ਲੋਕ ਹੀ ਲਗਭਗ ਦੁੱਖ ਮਨਾ ਰਹੇ ਨੇ ਤੇ ਸਾਰੇ ਮਾਮਲੇ ਦੇ ਵਿੱਚ ਨੇ। ਇਸ ਲਈ ਇਹ ਚੀਜ਼ਾਂ ਨੂੰ ਜਦੋਂ ਅਸੀਂ ਸਮੁੱਚਤਾ ਦੇ ਵਿੱਚ ਲੜਦੇ ਆ ਉਹਨਾਂ ਕੰਮਾਂ ਦੇ ਵਾਸਤੇ, ਜਦੋਂ ਕਿਸੇ ਇੱਕ ਧਿਰ ਨਾਲ ਚਾਹੇ ਵੱਧ ਜੁੜਿਆ ਹੋਇਆ ਕੋਈ ਵਿਅਕਤੀ ਹੋਵੇ, ਸ਼ਖਸੀਅਤ ਹੋਵੇ, ਤਾਂ ਦੂਜੇ ਵੀ ਸਾਥ ਦਿੰਦੇ ਨੇ, ਤਾਂ ਇੱਕ ਤਾਂ ਉਹ ਕੁੜੱਤਣ ਘਟਦੀ ਹੈ, ਇੱਕ ਇਹ ਹੁੰਦਾ ਕਿ ਇਨਸਾਫ ਦੀ ਸੰਭਾਵਨਾ ਵੱਧ ਜਾਂਦੀ ਹੈ। ਔਰ ਇੱਥੇ ਵੀ ਇਨਸਾਫ ਦੀ ਗੱਲ ਹੈ ਕਿ ਇਹਦਾ ਪਰਦਾਫਾਸ਼ ਹੋਣਾ ਚਾਹੀਦਾ, ਇਹਦੀ ਕਲੈਰਿਟੀ ਨਾਲ ਜਿਹੜੀ ਗੱਲ ਹੈ ਉਹ ਸਾਹਮਣੇ ਆਉਣੀ ਚਾਹੀਦੀ ਹੈ। ਅਮਰੀਕਾ ਦੇ ਰਾਸ਼ਟਰਪਤੀ ਤੇ ਭਾਰਤ ਦੇ ਪ੍ਰਧਾਨ ਮੰਤਰੀ ਦੀ ਗੱਲਬਾਤ, ਦੋਨਾਂ ਨੇ ਟੈਲੀਫੋਨ ਤੇ ਗੱਲ ਕੀਤੀ ਹੈ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਡੋਨਲਡ ਟਰੰਪ ਨੂੰ ਮੁਬਾਰਕਬਾਦ ਦਿੱਤੀ ਹੈ ਦੂਜੀ ਵਾਰ ਰਾਸ਼ਟਰਪਤੀ ਬਣਨ ਦੇ ਮਾਮਲੇ ਦੇ ਵਿੱਚ, ਤੇ ਨਾਲ ਸਹਿਯੋਗ ਦੀ ਅਪੀਲ ਕੀਤੀ ਹੈ ਕਿ ਭਾਰਤ ਹਰ ਮਾਮਲੇ ਤੇ ਸਹਿਯੋਗ ਕਰੇਗਾ ਤੇ ਮਿਲ ਕੇ ਚੱਲਣ ਦੀ ਕੋਸ਼ਿਸ਼ ਕਰਨਗੇ ਦੇਸ਼ ਆਪੋ ਆਪਣੇ ਹਿੱਤਾਂ ਦੀ ਖੁਸ਼ਹਾਲੀ ਦੇ ਵਾਸਤੇ, ਆਪਣੇ ਲੋਕਾਂ ਦੀ ਖੁਸ਼ਹਾਲੀ ਦੇ ਵਾਸਤੇ। ਔਰ ਪ੍ਰਧਾਨ ਮੰਤਰੀ ਨੇ ਇਹ ਟਵੀਟ ਦੇ ਰਾਹੀਂ ਵੀ ਆਪਣੀ ਗੱਲ, ਮੁਲਾਕਾਤ ਦੀ ਗੱਲ ਕੀਤੀ ਹੈ। ਪਰ ਓਵਰਆਲ ਦੁਨੀਆ ਦੇ ਵਿੱਚ ਨਿਊਜ਼ ਏਜੰਸੀਆਂ ਜਾਂ ਨਿਊਜ਼ ਪੇਪਰ ਜਾਂ ਵੱਖ-ਵੱਖ ਜੋ ਲੋਕ ਕਹਿ ਰਹੇ ਨੇ, ਜਿਹਦੇ ਤੇ ਖਬਰਾਂ ਆ ਰਹੀਆਂ ਨੇ, ਉਹਦੇ ਤੇ ਇਹ ਗੱਲ ਸਾਹਮਣੇ ਆ ਰਹੀ ਹੈ ਕਿ ਡੋਨਲਡ ਟਰੰਪ ਨੇ ਭਾਰਤ ਦੀ ਇਸ ਗੱਲੋਂ ਸਰਾਹਨਾ ਵੀ ਕੀਤੀ ਹੈ ਕਿ ਤੁਸੀਂ ਜਿਹੜੇ ਉਹਨਾਂ ਨੇ ਅਮਰੀਕਾ ਤੋਂ ਬਿਨਾਂ ਦਸਤਾਵੇਜ਼ਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਬੰਦੇ ਨੇ, ਉਹਨਾਂ ਨੂੰ ਵਾਪਸ ਕੱਢਣ ਦੀ, ਵਾਪਸ ਲੈ ਜਾਣ ਦੀ ਜਿਹੜੀ ਇੱਕ ਬਿਆਨ ਵਿਦੇਸ਼ ਮੰਤਰੀ ਨੇ ਦਿੱਤਾ ਹੈ, ਉਹ ਕਹਿੰਦੇ ਠੀਕ ਬਿਆਨ ਦਿੱਤਾ, ਤੁਸੀਂ ਠੀਕ ਪਾਸੇ ਚੱਲ ਰਹੇ ਹੋ, ਠੀਕ ਕੋਆਪਰੇਟ ਕਰ ਰਹੇ ਹੋ। ਨਾਲ ਦੀ ਨਾਲ ਕਿਹਾ ਜਾ ਰਿਹਾ, ਸੂਚਨਾ ਇਹ ਵੀ ਹੈ ਕਿ ਡੋਨਲਡ ਟਰੰਪ ਨੇ ਇਹ ਕਿਹਾ ਕਿ ਭਾਰਤ ਨੂੰ ਚਾਹੀਦਾ ਕਿ ਉਹ made in America defence equipments ਨੇ ਜਿਹੜੇ ਰੱਖਿਆ ਦੇ ਮਾਮਲੇ ਦੇ ਵਿੱਚ ਤਕਨੀਕ ਹੈ ਜਾਂ ਜੋ ਵੀ ਬਣਾਈਆਂ ਜਾਂਦੀਆਂ ਚੀਜ਼ਾਂ ਨੇ, ਭਾਰਤ ਨੂੰ ਉਹਨਾਂ ਤੇ ਸਮਝੌਤਾ ਕਰਨਾ ਚਾਹੀਦਾ, ਉਹ ਖਰੀਦਣੀਆਂ ਚਾਹੀਦੀਆਂ ਨੇ ਵੱਧ ਤੋਂ ਵੱਧ, ਤਾਂ ਕਿ ਟ੍ਰੇਡ ਦੇ ਵਿੱਚ, ਵਪਾਰ ਦੇ ਵਿੱਚ ਇੱਕ ਬੈਲੈਂਸ ਅਸੀਂ ਲਗਾਤਾਰ ਬਣਾ ਸਕੀਏ। ਹਾਲਾਂਕਿ ਭਾਰਤ ਬਹੁਤ ਸਾਰੀਆਂ ਚੀਜ਼ਾਂ ਭਾਵੇਂ ਮੇਡ ਇਨ ਇੰਡੀਆ ਅਸੀਂ ਬੜਾ ਜ਼ਿਆਦਾ ਉਭਾਰਿਆ ਸੀਗਾ ਕਿ ਇਹ ਚੱਲੂਗਾ, ਪਰ ਫਿਰ ਵੀ ਬਹੁਤ ਸਾਰੇ ਹਥਿਆਰ, ਬਹੁਤ ਸਾਰੇ ਹਥਿਆਰਾਂ ਦੇ ਨਾਲ ਨਾਲ ਹਥਿਆਰਾਂ ਨੂੰ ਵਰਤੋਂ ਚ ਲਿਆਉਣ ਦੇ ਵਾਲੇ ਹੋਰ ਸਾਜੋ ਸਮਾਨ ਉਹ ਵੱਖ-ਵੱਖ ਦੇਸ਼ਾਂ ਨਾਲ ਐਗਰੀਮੈਂਟ ਕਰਦਾ ਭਾਰਤ। ਅਮਰੀਕਾ ਨਾਲ ਵੀ ਕਰਦਾ, ਹੋਰਾਂ ਦੇਸ਼ਾਂ ਨਾਲ ਵੀ ਕਰਦਾ, ਰੂਸ ਨਾਲ ਵੀ ਕਰਦਾ ਤੇ ਇਜ਼ਰਾਈਲ ਨਾਲ ਵੀ ਕਰਦਾ, ਹੋਰਾਂ ਨਾਲ ਵੀ ਕਰਦਾ। ਤਾਂ ਉੱਥੇ ਮੰਡੀ ਦੇ ਰੂਪ ਦੇ ਵਿੱਚ ਹਰ ਦੇਸ਼ ਚਾਹੂਗਾ ਕਿ ਉਹਦਾ ਮਾਲ ਜ਼ਿਆਦਾ ਵਿਕੇ। ਇਸ ਲਈ ਟਰੰਪ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜਿਹੜੀ ਆਪਸੀ ਦੋਸਤੀ ਹੈ, ਟਰੰਪ ਉਹਨੂੰ ਆਪਣੇ ਟ੍ਰੇਡ ਦੇ ਵਿੱਚ, ਆਪਣੀਆਂ ਵਸਤਾਂ ਵੇਚਣ ਦੇ ਵਿੱਚ ਪੂਰੇ ਫੋਕਸ ਦੇ ਨਾਲ ਭਾਰਤ ਨੂੰ ਸ਼ਾਇਦ ਉਧਰ ਲੈ ਜਾ ਰਿਹਾ ਕਿ ਤੁਸੀਂ ਇਹ ਜ਼ਿਆਦਾ ਖਰੀਦੋ, ਕਿਸ ਮਤਲਬ ਸਾਡਾ ਸਮਾਨ ਜ਼ਿਆਦਾ ਖਰੀਦੋ ਤੇ ਸਾਡੇ ਨਾਲ ਟ੍ਰੇਡ ਦੇ ਵਪਾਰਕ ਸੰਬੰਧ ਜਿਹੜੇ ਨੇ ਹੋਰ ਮਜ਼ਬੂਤ ਕਰੋ। ਇਹ ਵੀ ਮੰਨਿਆ ਜਾ ਰਿਹਾ ਕਿ ਭਾਰਤ ਦੇ ਪ੍ਰਧਾਨ ਮੰਤਰੀ ਸ਼ਾਇਦ ਫਰਵਰੀ ਦੇ ਮਹੀਨੇ ਦੇ ਵਿੱਚ ਹੀ ਕੋਈ ਅਮਰੀਕਾ ਦਾ ਦੌਰਾ ਕਰਨ ਦੀ ਖਾਹਿਸ਼ਮੰਦ ਹੈਗੇ ਨੇ, ਪਰ ਅਜੇ ਤੱਕ ਇਹਦੀ ਪੁਸ਼ਟੀ ਤਾਂ ਨਹੀਂ ਹੈ ਉਸ ਪੱਧਰ ਦੇ ਉੱਤੇ। ਹੋ ਸਕਦਾ ਕਿਉਂਕਿ ਜਦੋਂ ਉਹ ਕਹਿੰਦੇ ਨੇ, ਅੱਜ ਵੀ ਉਹਨਾਂ ਨੇ ਇਹ ਕਿਹਾ ਮਾਈ ਫਰੈਂਡ ਪ੍ਰੈਜ਼ੀਡੈਂਟ ਜਿਹੜਾ ਨੇ, ਮਾਈ ਬੈਸਟ ਫਰੈਂਡ, ਤੇ ਇਹਦਾ ਮਤਲਬ ਦੋਸਤਾਨਾ ਨਿੱਜੀ ਤੌਰ ਦੇ ਉੱਤੇ ਵੀ ਪਹਿਲਾਂ ਵੀ ਬੜੀ ਟਰੰਪ ਨਾਲ ਉਹਨਾਂ ਨੇ ਮਤਲਬ ਇੱਥੇ ਭਾਰਤ ਦੇ ਵਿੱਚ ਵੀ ਤੇ ਉੱਥੇ ਜਾ ਕੇ ਵੀ ਕਈ ਮੁਲਾਕਾਤਾਂ ਕਰਕੇ ਇਹਨਾਂ ਗੱਲਾਂ ਨੂੰ ਦਰਸਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਡੀ ਆਪਸ ਦੇ ਵਿੱਚ ਇੱਕ ਲੈਵਲ ਤੇ ਦੋਸਤੀ ਹੈ। ਪਰ ਨਾਲ ਦੀ ਨਾਲ ਦੂਜੇ ਬਹੁਤ ਮਹੱਤਵਪੂਰਨ ਮੁੱਦੇ ਨੇ ਅਮਰੀਕਾ ਦੇ ਨਾਲ, ਭਾਰਤੀਆਂ ਦੇ ਵੀ ਤੇ ਹੋਰਾਂ ਦੇ ਵੀ, ਜਿਹਦੇ ਚੋਂ ਇਹ ਇੱਕ ਮੁੱਦਾ ਤਾਂ ਹੈਗਾ ਹੀ ਹੈ ਕਿ ਬਾਹਰ ਕੱਢਣਗੇ, ਕਿਸ ਤਰੀਕੇ ਨਾਲ ਕੱਢਣਗੇ, ਕਿਵੇਂ ਹੈ, ਕਿਹਨਾਂ ਦੀ ਨਿਸ਼ਾਨਦੇਹੀ ਕੌਣ ਕਰੇਗਾ, ਕਿਸ ਤਰੀਕੇ ਦੀ ਹੈ। ਐਦੂੰ ਪਹਿਲਾਂ ਗੁਰਪਤਵੰਤ ਪੰਨੂ ਵਾਲਾ ਮਾਮਲਾ ਵੀ ਚੱਲ ਹੀ ਰਿਹਾ ਲਗਾਤਾਰ ਦੋਨੇ ਦੇਸ਼ਾਂ ਦੇ ਵਿੱਚ ਗੱਲ ਦੇ ਬਾਅਦ ਦੇ ਵਿੱਚ, ਤੇ ਜਿੰਨੇ ਹੋਰ ਭਾਰਤੀ ਵੀ ਉੱਥੇ ਰਹਿੰਦੇ ਨੇ ਉਹਨਾਂ ਲਈ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਨੀਤੀਆਂ ਬਦਲੀਆਂ ਜਾ ਰਹੀਆਂ ਨੇ ਅਮਰੀਕਾ ਵੱਲੋਂ ਅਮਰੀਕਾ ਫਸਟ ਦੇ ਨਾਂ ਤੇ, ਕਿਹੜੀਆਂ-ਕਿਹੜੀਆਂ ਸਮੱਸਿਆਵਾਂ ਆਉਣਗੀਆਂ, ਉਹਨਾਂ ਸਮੱਸਿਆਵਾਂ ਨੂੰ ਵੀ ਮਤਲਬ ਟੈਕਲ ਕਰਨ ਦੀ, ਦਿਖਾਉਣ ਦੀ, ਗੱਲਬਾਤ ਕਰਨ ਦੀ ਸੰਭਾਵਨਾ ਰਹਿਣੀ ਚਾਹੀਦੀ ਹੈ ਔਰ ਉਹਦੇ ਤੇ ਇੱਕ ਤੇਜ਼ ਤਰੀਕੇ ਦਾ ਔਰ ਸਰਗਰਮ ਤਰੀਕੇ ਦੀ ਇੱਕ ਭੂਮਿਕਾ ਵੀ ਭਾਰਤ ਵਾਲੇ ਪਾਸਿਓਂ ਨਿਭਾਈ ਜਾਣੀ ਚਾਹੀਦੀ ਹੈ, ਉਹਨਾਂ ਆਪਣੇ ਘੱਟੋ ਘੱਟ ਜਿਹੜੇ ਦੇਸ਼ ਵਾਸੀ ਉੱਥੇ ਜਾ ਕੇ ਰਹਿ ਰਹੇ ਨੇ ਉਹਨਾਂ ਦੇ ਮਾਮਲੇ ਦੇ ਵਿੱਚ ਵੀ ਤੇ ਗਲੋਬਲ ਮਾਮਲੇ ਦੇ ਵਿੱਚ ਵੀ। ਗਲੋਬਲ ਮਾਮਲੇ ਦੇ ਵਿੱਚ ਜਿੱਥੋਂ ਪੈਰਿਸ ਸਮਝੌਤੇ ਤੋਂ, ਭਾਵ ਕਲਾਈਮੇਟ ਚੇਂਜ ਦੇ ਸਮਝੌਤੇ ਚੋਂ ਬਾਹਰ ਆਉਣ ਦਾ ਫੈਸਲਾ ਕਰ ਲਿਆ ਟਰੰਪ ਨੇ, ਤਾਂ ਜਿਹੜਾ ਪੈਸਾ ਗ੍ਰੀਨ ਐਨਰਜੀ ਦੇ ਰੂਪ ਦੇ ਵਿੱਚ ਬਾਕੀ ਮਿਲਣਾ ਸੀ ਭਾਰਤ ਨੂੰ, ਤਾਂ ਉਹ ਲਾਸ ਵੀ ਇੱਕ ਹੋਏਗਾ। ਇਸ ਲਈ ਇੰਟਰਨੈਸ਼ਨਲ ਕਮਿਟਮੈਂਟਸ ਨੂੰ, ਪ੍ਰਤੀਬੱਧਤਾ ਨੂੰ ਪੂਰੀਆਂ ਕਰਨ ਦੇ ਲਈ ਉਹ ਵੀ ਇੱਕ ਰੋਲ ਨਿਭਾਉਣਾ ਚਾਹੀਦਾ, ਕਿਉਂਕਿ ਵਿਕਸਿਤ ਦੇਸ਼ ਜੇ ਬਾਹਰ ਨਿਕਲਦੇ ਜਾਣਗੇ ਤਾਂ ਕੌਣ ਫਿਰ ਉਹਦੀ ਜ਼ਿੰਮੇਵਾਰੀ ਲਏਗਾ ਤੇ ਪੈਸਾ ਕਿੱਥੋਂ ਆਏਗਾ? ਇਸ ਲਈ ਇਹ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਦੋਨਾਂ 'ਚ। ਤੇ ਇੱਕ ਲਾਸਟ ਜਿਹੜੀ ਆਪਣੇ ਕੋਲ ਭਾਰਤ ਦਾ ਬਹੁਤ ਬੜਾ ਵਰਗ ਹੈ ਜਿਹੜਾ ਹਾਸ਼ੀਆਗ੍ਰਸਤ ਹੈ, ਜਿਹਦੇ ਕੋਲ ਰੋਜੀ ਰੋਟੀ ਦੇ ਲਈ ਵੀ ਸਾਧਨ ਨਹੀਂ। ਹਾਲਾਂਕਿ ਸਾਡੇ ਸਿਆਸਤਦਾਨਾਂ ਨੇ ਅੱਜ ਕੱਲ੍ਹ ਇੱਕ ਨਵਾਂ ਰੂਪ ਸਿਰਜ ਲਿਆ ਵੀ ਅਧਿਕਾਰ ਦੀ ਬਜਾਏ, ਹੱਕ ਦੀ ਬਜਾਏ ਆਪਾਂ ਰਾਹਤ ਦਿਆਂਗੇ, ਰਿਆਇਤ ਦਿਆਂਗੇ ਜਾਂ ਮੁਫਤ ਦਿਆਂਗੇ ਜਾਂ ਬਿਨਾਂ ਕਿਸੇ ਗੱਲ ਤੋਂ ਦਿਆਂਗੇ ਸਸਤੀ, ਉਹਨੂੰ ਕਹਿੰਦੇ ਨੇ ਸਬਸਿਡੀ। ਇੱਕ ਪਾਰਟੀ ਰਿਉੜੀਆਂ ਕਹਿਣ ਲੱਗ ਗਈ, ਰਿਉੜੀਆਂ ਵੰਡਦੇ ਹੋ ਤੁਸੀਂ, ਬਾਕੀ ਲੋਕ ਵੀ ਕਹਿੰਦੇ ਨੇ ਸਭ ਕੁਝ ਇਹਨਾਂ ਨੂੰ ਲੁਟਾਤਾ। ਹਾਲਾਂਕਿ ਸੋਸ਼ਲ ਸਿਕਿਉਰਿਟੀ ਨੈਟਵਰਕ ਦੇ ਵਿੱਚ ਕਿਸੇ ਵੀ ਦੇਸ਼ ਦੀ ਇਹ ਜ਼ਿੰਮੇਵਾਰੀ ਹੈ ਕਿ ਉਹਦਾ ਕੋਈ ਨਾਗਰਿਕ ਭੁੱਖਾ ਨਾ ਰਹੇ, ਜੀ ਸਿਰ ਤੇ ਛੱਤ ਵੀ ਹੋਵੇ, ਉਹਦੇ ਬੱਚੇ ਵੀ ਪੜ੍ਹ ਲਿਖ ਸਕਣ, ਉਹਦੇ ਲਈ ਇੱਕ ਮਾਹੌਲ ਇਹੋ ਜਿਹਾ ਹੋਵੇ, ਰੋਜੀ ਰੋਟੀ ਦਾ ਪ੍ਰਬੰਧ ਹੋਵੇ ਟੋਟਲੀ। ਜੇ ਨਹੀਂ ਮਿਲਦਾ ਤਾਂ ਰਾਈਟ ਟੂ ਫੂਡ ਤਾਂ ਹੈ ਕਿ ਉਹਨਾਂ ਨੂੰ ਭੋਜਨ ਮਿਲਿਆ ਜਾਣਾ ਚਾਹੀਦਾ। ਪਰ ਜੇ ਕਿਸੇ ਖਿੱਤੇ ਦੇ ਲੋਕ ਕੰਮ ਕਰਕੇ ਖਾਣਾ ਚਾਹੁੰਦੇ ਹੋਣ, ਉਹ ਕਹਿਣ ਨਹੀਂ, ਸਾਡਾ ਸਵੈਮਾਨ ਵੀ ਬਣਿਆ ਰਹਿੰਦਾ, ਅਸੀਂ ਕੰਮ ਕਰਾਂਗੇ, ਸਾਨੂੰ ਕੰਮ ਦਿਓ ਤੇ ਕੰਮ ਸਮੇਂ ਸਿਰ ਦਿਓ ਤੇ ਉਹਦੀ ਵਾਜਬ ਦਿਹਾੜੀ ਦਿਓ, ਤਾਂ ਇਦੋਂ ਖੂਬਸੂਰਤ ਗੱਲ ਕੋਈ ਨਹੀਂ ਹੋ ਸਕਦੀ। ਇਹਦੇ ਤਹਿਤ ਮੁਫਤ ਦੀ ਬਜਾਏ ਇੱਕ ਅਲਟਰਨੇਟਿਵ, ਜਿਹੜੇ ਅਧਿਕਾਰਾਂ ਦਾ ਸਵਾਲ ਸੀ, ਅਧਿਕਾਰਾਂ ਦੇ ਤਹਿਤ ਇੱਕ ਕਾਨੂੰਨ ਬਣਿਆ ਜਿਹਨੂੰ ਪਹਿਲਾਂ ਨਰੇਗਾ ਕਹਿੰਦੇ ਸੀ, ਫਿਰ ਮਹਾਤਮਾ ਗਾਂਧੀ ਮੂਹਰੇ ਜੋੜ ਦਿੱਤਾ ਗਿਆ। ਮਹਾਤਮਾ ਗਾਂਧੀ ਜਿਹੜੀ ਨੈਸ਼ਨਲ ਰੂਰਲ ਗਰੰਟੀ ਯੋਜਨਾ ਜਾਂ ਐਕਟ ਕਹਿ ਲਓ ਉਹਨੂੰ, ਕਿ ਜਿਹਨੇ ਘੱਟੋ ਘੱਟ 100 ਦਿਨ ਦੀ ਪੇਂਡੂ ਖੇਤਰ ਦੇ ਵਿੱਚ ਰਹਿਣ ਵਾਲਾ ਬੰਦਾ ਜਿਹੜਾ ਸਰੀਰਕ ਕੰਮ ਕਰਨ ਦਾ ਚਾਹਵਾਨ ਹੈ, ਉਹਨੂੰ ਵੱਧ ਤੋਂ ਵੱਧ 100 ਦਿਨ ਦੇ ਕੰਮ ਦੀ ਗਰੰਟੀ ਦਿੱਤੀ ਹੈ। ਪਰ ਐਵਰੇਜ ਇਹ ਗਰੰਟੀ 40 ਤੋਂ ਉੱਪਰ ਟੱਪ ਨਹੀਂ ਰਹੀ, 40 ਦਿਨਾਂ ਤੋਂ ਉੱਪਰ। ਇੱਕ ਤਾਂ ਇਹ ਗੱਲ ਹੈ ਕਿ ਕਿਉਂ ਨਹੀਂ ਟੱਪ ਰਹੀ। ਦੂਜੀ ਗੱਲ ਇਹ ਹੈ ਕਿ ਸਰਕਾਰਾਂ ਨੇ ਇਹ ਕਾਨੂੰਨ ਤਾਂ ਬਣ ਗਿਆ, ਇਹ ਕਾਨੂੰਨ ਦੂਜੀਆਂ ਪਾਲਿਸੀਆਂ ਨਾਲੋਂ ਬਿਲਕੁਲ ਅਲੱਗ ਹੈ। ਉਹ ਕਿਵੇਂ? ਬਹੁਤ ਸਾਰੀਆਂ ਪਾਲਿਸੀਆਂ, ਬਹੁਤ ਸਾਰੇ ਕਾਨੂੰਨ ਜਿਹੜੀਆਂ ਸੁਵਿਧਾਵਾਂ ਦਿੰਦੇ ਨੇ, ਉਹ ਸਪਲਾਈ ਡਰਿਵਨ ਮੰਨੀਆਂ ਜਾਂਦੀਆਂ ਨੇ ਕਿ ਜੇ ਸਾਡੇ ਕੋਲ ਪੈਸਾ ਆ ਗਿਆ, ਸਾਡੇ ਕੋਲ ਸੁਵਿਧਾ ਆ ਗਈ, ਤਾਂ ਤੁਹਾਨੂੰ ਅੱਗੇ ਦੇ ਦਾਂਗੇ, ਤੁਹਾਨੂੰ ਉਹਦਾ ਫਾਇਦਾ ਦੇ ਦਾਂਗੇ। ਜੇ ਪੈਸਾ ਨਾ ਹੋਇਆ, ਫਿਰ ਉਹਦੇ ਤੇ ਤੁਹਾਨੂੰ ਇੰਤਜ਼ਾਰ ਕਰਨਾ ਪਊਗਾ। ਪਰ ਜਿਹੜੀਆਂ ਡਿਮਾਂਡ ਡਰਿਵਨ ਕੋਈ ਇਹੋ ਜਿਹੀ ਇੱਕ ਅਧਿਕਾਰ ਆਧਾਰਿਤ ਐਕਟ ਹੁੰਦਾ ਹੈ, ਉਹਦੇ 'ਚ ਪੈਸਾ ਕਿੱਥੋਂ ਆਉਣਾ, ਕਿੱਥੋਂ ਨਹੀਂ ਆਉਣਾ, ਇਹ ਸਰਕਾਰਾਂ ਨੇ ਬੰਦੋਬਸਤ ਕਰਨਾ ਹੁੰਦਾ। ਤੁਸੀਂ ਕਾਨੂੰਨ ਦੇ ਮੁਤਾਬਕ ਜਿਹੜੀ ਸੀਮਾ ਤੈਅ ਕੀਤੀ ਹੈ, ਉਹ ਤੋਂ ਡਿਲੇ ਨਹੀਂ ਕਰ ਸਕਦੇ, ਅੱਗੇ ਨਹੀਂ ਪਾ ਸਕਦੇ। ਇਸੇ ਤਰ੍ਹਾਂ ਮਨਰੇਗਾ ਦੇ ਜਿਹੜਾ ਐਕਟ ਹੈ, ਉਹਦੇ ਤਹਿਤ ਕਲੀਅਰ ਹੈ, ਉਹਦੀ ਸੈਕਸ਼ਨ 3 ਦੀ ਜਿਹੜੀ ਜੇ ਬਰੈਕਟ 'ਚ ਵੀ ਧਾਰਾ 3 ਦੇਖੀਏ, ਉਪਧਾਰਾ, ਉਹਦੇ ਤਹਿਤ ਕਿ ਜਿਹੜੇ ਬੰਦੇ ਕੰਮ ਕਰਦੇ ਨੇ ਮਨਰੇਗਾ ਦੇ ਵਿੱਚ, ਉਹਨੂੰ ਵੀਕਲੀ, ਭਾਵ ਹਫ਼ਤਾਵਾਰੀ ਪੇਮੈਂਟ ਹੋਣੀ ਚਾਹੀਦੀ ਹੈ, ਜਾਂ ਫਿਰ ਜੇਕਰ ਇਹਦੋਂ ਅੱਗੇ ਚੱਲਦੀ ਹੈ ਤਾਂ ਕੰਮ ਖਤਮ ਹੋਣ ਦੇ 15 ਦਿਨਾਂ ਦੇ ਅੰਦਰ ਅੰਦਰ ਹਰ ਹਾਲਤ ਦੇ ਵਿੱਚ ਉਹਨੂੰ ਪੈਸਾ ਦਿਹਾੜੀ ਦਾ ਮਿਲ ਜਾਣਾ ਚਾਹੀਦਾ। ਜੇ ਨਹੀਂ ਮਿਲਦਾ ਤਾਂ ਹਰਜਾਨਾ ਲੱਗਦਾ ਕਾਨੂੰਨ ਦੇ ਮੁਤਾਬਕ। ਹੁਣ ਹਕੀਕਤ ਕੀ ਹੈ ਜਿਹੜੀ ਇਹ ਆਹ ਸਾਲ ਲਗਭਗ ਖਤਮ ਹੋਣ ਨੂੰ ਜਾ ਰਿਹਾ। 1 ਫਰਵਰੀ ਨੂੰ ਨਵੇਂ ਸਾਲ ਦਾ ਬਜਟ ਜਿਹੜਾ 2025 ਦਾ ਆ ਜਾਣਾ, ਕਿਉਂਕਿ ਉਹ ਫਾਈਨਾਂਸ਼ੀਅਲ ਸਾਈਡ ਵਿੱਤੀ ਸਾਲ ਸਾਡਾ ਹੁੰਦਾ ਮਾਰਚ ਤੋਂ ਮਾਰਚ। ਜੇ ਮਨਰੇਗਾ ਦੀ ਗੱਲ ਕੀਤੀ ਜਾਏ ਤਾਂ 2024-25 ਲਈ 86,000 ਕਰੋੜ ਰੁਪਈਆ ਰੱਖਿਆ ਸੀ। 86,000 ਕਰੋੜ ਰੁਪਈਆ ਖਤਮ ਹੋ ਕੇ ਹੁਣ ਜਿਹੜਾ ਕੰਮ ਹੋ ਵੀ ਚੁੱਕਿਆ ਹੈ, ਉਹਦਾ ਪੈਂਡਿੰਗ 4315 ਕਰੋੜ ਰੁਪਈਆ ਭਾਰਤ ਸਰਕਾਰ ਦੇ ਨਾ ਕਿਤੋਂ ਪ੍ਰਬੰਧ ਕੀਤਾ ਤੇ ਨਾ ਅੱਗੇ ਦੇਣ ਦੀ ਕੋਈ ਗੱਲ ਕੀਤੀ ਹੈ। ਇਹਦਾ ਮਤਲਬ ਆਪਣੇ ਹੀ ਸੰਵਿਧਾਨ ਤੇ ਕਾਨੂੰਨ ਦੀਆਂ ਉਲੰਘਣਾਵਾਂ ਹੋ ਰਹੀਆਂ ਨੇ, ਧੱਜੀਆਂ, ਤੇ ਗਰੀਬ ਮਜ਼ਦੂਰ ਬੈਠਾ ਕੰਮ ਕਰਕੇ ਵੀ ਪੈਸੇ ਦੀ ਉਡੀਕ ਦੇ ਵਿੱਚ। ਤੇ ਇਹਦੇ ਤੋਂ ਇਲਾਵਾ ਮਟੀਰੀਅਲ ਬਜਟ ਦੇ ਵਿੱਚ ਵੀ ਕੇਂਦਰ ਸਰਕਾਰ ਹਿੱਸਾ ਪਾਉਂਦੀ ਹੈ। ਦੋ ਕੰਪੋਨੈਂਟ ਨੇ ਮਨਰੇਗਾ ਦੇ, ਇੱਕ ਹੈ ਦਿਹਾੜੀ ਦਾ, ਜਿਹਦਾ 100% ਹੀ ਭਾਰਤ ਸਰਕਾਰ ਨੇ ਦੇਣਾ ਹੁੰਦਾ, ਜਿਹਦੇ 4315 ਕਰੋੜ ਰੁਪਏ ਹਜੇ ਬਕਾਏ ਨੇ, ਤੇ ਦੂਜਾ ਹੈ ਮਟੀਰੀਅਲ ਦਾ, ਜਿਹੜੇ ਇਹਦੇ ਨਾਲ ਜੁੜਿਆ। ਇਹ 60-40 ਦੀ ਰੇਸ਼ੋ ਹੁੰਦੀ ਹੈ, 60% ਦਿਹਾੜੀਆਂ ਦੇ ਪੈਸੇ ਤੇ 40% ਮਟੀਰੀਅਲ ਦੇ। ਇਹ ਵੰਡਿਆ ਹੋਇਆ ਕੇਂਦਰ ਤੇ ਰਾਜਾਂ 'ਚ। ਇਹਦੇ 'ਚ ਜਿਹੜਾ ਮਟੀਰੀਅਲ ਕਾਸਟ ਆ 40%, ਉਹਦੇ 'ਚੋਂ ਜੇ ਹਿੱਸਾ ਪਾ ਦਈਏ ਤਾਂ 100 ਚੋਂ 60 ਕੇਂਦਰ ਨੇ ਦੇਣੇ ਨੇ ਤੇ 40 ਸੂਬਿਆਂ ਨੇ ਦੇਣੇ ਨੇ। ਹੁਣ ਕੇਂਦਰ ਦਾ 5715 ਕਰੋੜ ਰੁਪਈਆ ਮਟੀਰੀਅਲ ਕਾਸਟ ਦਾ ਵੀ ਅਜੇ ਬਕਾਇਆ ਪਿਆ ਹੋਇਆ। ਵੈਸੇ ਬਹੁਤ ਤੁਸੀਂ ਗਰੀਬ ਹਮਾਇਤੀ ਹੋਵੋਗੇ, ਬਹੁਤ ਤੁਸੀਂ ਗਰੀਬੀ ਦੂਰ ਕਰਨ ਦੇ ਨਾਅਰੇ ਦਿੱਤੇ ਹੋਣਗੇ, ਲਗਾਤਾਰ ਤੁਸੀਂ ਸਾਰੇ ਲੋਕਾਂ ਦੇ 140 ਕਰੋੜ ਭਾਰਤੀਆਂ ਦੀ ਗੱਲ ਕਰਦੇ ਹੋ, ਪਰ ਜਿਹੜਾ ਹਾਸ਼ੀਆਗ੍ਰਸਤ ਬੰਦਾ ਹੈ, ਜੇ ਇਹਦਾ ਹੀ 10,000 ਕਰੋੜ ਰੁਪਈਆ ਤੁਸੀਂ ਹੋਰ ਨਹੀਂ ਕਰਦੇ। ਮਨਰੇਗਾ ਉਹ ਚੀਜ਼ ਹੈ ਜਿਹੜੀ ਪਿਛਲੇ ਦਿਨਾਂ ਤੋਂ ਲੋਕਾਂ ਨੇ ਦੇਖ ਲਿਆ ਕਿ ਪਿੰਡਾਂ 'ਚ ਜਾਣਾ ਕਿਵੇਂ ਇੰਪੋਰਟੈਂਟ ਹੋ ਗਿਆ। 2020-21 ਦੇ ਵਿੱਚ ਜਿਹੜਾ ਰੱਖਿਆ ਗਿਆ ਪੈਸਾ ਸੀ ਮਨਰੇਗਾ ਵਾਸਤੇ 61,500 ਕਰੋੜ ਰੁਪਏ ਸੀ। ਪਰ ਜਦੋਂ ਕਰੋਨਾ ਦਾ ਦੌਰ ਆਇਆ, ਸ਼ਹਿਰਾਂ ਚੋਂ ਭੱਜੇ ਬੰਦੇ ਪਿੰਡਾਂ ਵੱਲ ਨੂੰ, ਸ਼ਹਿਰਾਂ ਦੇ ਵਿੱਚ ਉਹਨਾਂ ਦਾ ਕੋਈ ਵਸੇਬਾ ਨਹੀਂ ਰਿਹਾ, ਤਮਾਮ ਜ਼ਿੰਦਗੀ ਦੇ ਖਤਰੇ ਉਠਾ ਕੇ ਪਿੰਡਾਂ ਨੂੰ ਗਏ, ਤਾਂ ਗਵਰਨਮੈਂਟ ਨੂੰ ਐਡੀਸ਼ਨਲ ਪੈਸਾ ਦੇਣਾ ਪਿਆ ਸੀ। ਤਾਂ ਉਸ ਸਾਲ ਪੈਸਾ ਕਿੰਨਾ ਹੋ ਗਿਆ ਸੀ? 1,11,500 ਕਰੋੜ ਰੁਪਈਆ। ਉਸ ਤੋਂ ਬਾਅਦ ਲਗਾਤਾਰ ਫੇਰ ਘਟਾਉਣਾ ਤੁਸੀਂ ਸ਼ੁਰੂ ਕਰਤਾ। ਜੇ ਲੋਕਾਂ ਨੂੰ ਰੁਜ਼ਗਾਰ ਦੇਣਾ, ਕੰਮ ਕਰਕੇ ਦੇਣਾ, ਤਾਂ ਉਧਰ ਪੈਸੇ ਦੀ ਧਿਆਨ ਬੇਹੱਦ ਜ਼ਰੂਰੀ ਹੈ। ਨਹੀਂ ਤਾਂ ਫਿਰ ਉਹ ਕਹਿਣੀ ਅਲੱਗ ਹੋਊਗੀ, ਕਰਨੀ ਅਲੱਗ ਹੋਏਗੀ। ਹੌਲੀ ਹੌਲੀ ਕਹਿ ਦੋਗੇ ਸਕੀਮ ਫੇਲ ਹੋ ਗਈ ਜੀ, ਕਾਨੂੰਨ ਕੰਮ ਨਹੀਂ ਕਰ ਰਿਹਾ। ਕਾਨੂੰਨ ਤੇ ਸਕੀਮ ਨੂੰ ਫੇਲ ਕਰਨ ਵਾਲਾ ਕੌਣ ਹੈ? ਜਿਹੜੇ ਕੰਟਰੋਲਰ ਨੇ, ਜਿਹੜੇ ਪਾਲਿਸੀ ਮੇਕਰ ਨੇ, ਜਿਨ੍ਹਾਂ ਨੇ ਪੈਸਾ ਉੱਥੇ ਰੱਖਣਾ ਹੁੰਦਾ, ਕਦੋਂ ਕਿੰਨਾ ਪੈਸਾ ਚਾਹੀਦਾ ਤੇ ਕਿੱਥੋਂ ਆਏਗਾ, ਇਹਨੂੰ ਦੇਖਣਾ ਬੇਹੱਦ ਜ਼ਰੂਰੀ ਹੈ। ਅੱਜ ਲਈ ਇੰਨਾ ਹੀ। ਤੁਸੀਂ ਦੇਖਦੇ ਰਹੋ ਪੁਲਾਂਘ। ਬਹੁਤ ਬਹੁਤ ਧੰਨਵਾਦ।